ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਇਆ। ਕਹਾਂ ਬੈਕੁੰਠ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਚੱਲੇ ਆਂ ਬਾਬਾ ਫਰੀਦ। ਅੱਜ ਹੈਗਾ ਵੀਰਵਾਰ। ਸਤਿ ਸ੍ਰੀ ਅਕਾਲ।
ਲੈ ਮੈਂ ਗੇਟ ਲਾ ਦੇ, ਜਲਦੀ ਕਰ।
ਲਾ ਦਿਓ ਗੇਟ। ਜਾ ਕੇ ਕਰਾਉਣੇ ਆ ਦਰਸ਼ਨ ਬਾਬਾ ਫਰੀਦ ਤੇ ਨਾਲੇ ਆਪਾਂ ਪਿੰਡ ਗੇੜਾ ਮਾਰ ਕੇ ਆਵਾਂਗੇ।
ਕੋਈ ਸਮਾਨ ਤਾਂ ਨਹੀਂ ਰਹਿ ਗਿਆ ਸੀ?
ਨਹੀਂ, ਸਮਾਨ ਕੋਈ ਨਹੀਂ ਰਹਿ ਗਿਆ।
ਚਾਬੀ।
ਆ ਲਓ ਚਾਬੀ ਤੇ ਮੈਂ ਮੂੰਹ ਵਲੇਟ ਲਾਂ।
ਜਿਵੇਂ ਹੜੰਬੇ ਤੇ ਜਾਣਾ ਹੁੰਦਾ ਕਣਕ ਕਢਾਉਣ।
ਗਰਮੀ ਬਹੁਤ ਆ ਬਈ।
ਚਲੋ ਇੱਥੇ ਮੇਰੇ ਵਰਗਾ ਮੂੰਹ ਬੰਨ੍ਹ ਲਏ ਤਾਂ ਉਹਦੇ ਚਲਾਨ ਹੋ ਜਾਂਦਾ ਤੇ ਬੁੜੀਆਂ ਨੂੰ ਕੋਈ ਨਹੀਂ ਪੁੱਛਦਾ।
ਲਓ ਬਈ, ਆ ਦੇਖੋ ਮੇਰੀ ਐਨਕਾਂ ਰੱਖਣ ਦਾ ਤਰੀਕਾ। ਮੈਂ ਹਰਸ਼ ਨੂੰ ਛੱਡ ਕੇ ਆਈ ਸੀ ਟਿਊਸ਼ਨ ਤੇ, ਤੇ ਮੈਂ ਨਾਲ ਹੀ ਟੰਗ ਤੀਆਂ ਤੇ ਮੇਰੀਆਂ ਘਰੇ ਹੀ ਰਹਿ ਜਾਂਦੀਆਂ, ਭੁੱਲ ਜਾਂਦੀਆਂ, ਦੁਬਾਰਾ ਜਿੰਦਾ ਖੋਲਣਾ ਪੈਂਦਾ ਫਿਰ ਮੈਨੂੰ।
ਨਾਲੇ ਅੱਜ ਆਪਾਂ ਪਿੰਡ ਜਾ ਕੇ ਆਵਾਂਗੇ ਤੇ ਜਲ ਬਣਾਇਆ ਸੀ ਅਸੀਂ ਸਵੇਰੇ ਜਾਣ ਦਾ ਵੀ ਆਪਾਂ ਸਦਿਆਂ ਚੱਲਾਂਗੇ 6 ਵਜੇ, ਤੇ ਆ 6:30 ਵੇਖ ਲਓ, 8:30 ਦਾ ਟਾਈਮ ਹੋ ਗਿਆ ਤੇ ਅੱਜ ਇਹਨਾਂ ਦੀ ਜਾਗ ਹੀ ਨਹੀਂ ਖੁੱਲੀ।
ਅੱਜ ਮੂੰਗੀ ਨੂੰ ਵੀ ਗੇੜਾ ਮਾਰ ਕੇ ਆਉਣਾ ਆਪਾਂ।
ਤੇ ਆਹ ਆਪਣੀ ਗਲੀ ਆ ਸ਼ਹਿਰ ਦੀ, ਤੇ ਇੱਥੋਂ ਆਪਾਂ ਚੱਲੇ ਆ ਪਿੰਡ ਨੂੰ ਤੇ ਨਾਲੇ ਜਾ ਕੇ ਆਵਾਂਗੇ ਬਾਬਾ ਫਰੀਦ ਤੇ ਨਾਲ ਨਾਲ ਤੁਹਾਨੂੰ ਦਿਖਾਈ ਜਾਵਾਂਗੇ। ਠੀਕ ਹੈ ਜੀ, ਮਿਲਦੇ ਆ।
ਹਾਂਜੀ, ਹੁਣ ਆਪਾਂ ਪਹੁੰਚ ਗਏ ਆ ਖੇਤ ਤੇ ਆਜੋ ਆਪਾਂ ਮੂੰਗੀ ਦੇਖਦੇ ਆ।
ਵੀ ਉਹਨੇ ਗਾਇਸ ਵੀਰੇ ਅੰਗੂਰ ਖਾ ਲੂ, ਨੱਕ ਮਾਰ ਜਾਂਦੇ ਜਮਾਂ।
ਜੀ ਨਹੀਂ ਕਰਦਾ ਖਾਣ ਨੂੰ ਨਾ, ਇਹੀ ਬਾਜ਼ਾਰੋਂ ਲਿਆਂਦੇ ਹੋਣ ਤਾਂ ਬਹੁਤ ਵਧੀਆ ਲੱਗਦੇ ਆ, ਘਰ ਦੇ ਹੋ ਗਏ ਤਾਂ ਹੁਣ ਜੀ ਨਹੀਂ ਕਰਦਾ ਖਾਣ ਨੂੰ।
ਕਹਿੰਦੇ ਨੇ ਘਰ ਦੀ ਮੁਰਗੀ ਦਾਲ ਬਰਾਬਰ ਹੋ ਗਈ ਹੈ ਨਾ।
ਉੱਥੇ ਲਿਜਾ ਕੇ ਵੀ ਆਪਾਂ ਨੂੰ ਲੋਕਾਂ ਨੂੰ ਵੰਡਣੇ ਪੈਂਦੇ ਆ ਬਈ ਤੁਸੀਂ ਖਾ ਲਓ, ਤੁਸੀਂ ਖਾ ਲਓ। ਇਹਦਾ ਬੱਚੇ ਆ ਜਾਂਦੇ ਆ ਹਰਸ਼ ਕੋਲੇ, ਉਹ ਖਾ ਲੈਂਦੇ ਆ।
ਆ ਜਾਓ, ਆ ਜਾਓ, ਚੱਲਦੇ।
ਚਲੋ ਐਂ ਤਾਂ ਮੂੰਹ 'ਚ ਹੀ ਪੈਂਦੇ ਆ ਨਾ।
ਲੱਗਦੀ ਆ ਇੱਕ ਹੋਰ ਖੜੀ ਆ, ਹਜੇ ਪਾਣੀ ਨਹੀਂ ਲਾਇਆ ਇਹਨੂੰ ਆਪਾਂ।
ਪਾਣੀ ਲਾਉਣ ਦੀ ਲੋੜ ਹੀ ਨਹੀਂ ਪਈ, ਮੀਂਹ ਪੈ ਗਿਆ ਸੀ ਪਿਛਲੇ ਮੰਗਲਵਾਰ। ਹੁਣ ਇਹਨੂੰ ਪਾਣੀ ਲਾਉਣ ਦੀ ਲੋੜ ਨਹੀਂ ਪੈਣੀ, ਇਹ ਐਂ ਹੀ ਤਿਆਰ ਹੋ ਜੂਗੀ ਬਿਨਾਂ ਪਾਣੀ ਤੋਂ ਹੀ।
ਚਲੋ ਧੁੱਪ ਚੜ੍ਹਦੀ ਜਾਂਦੀ, ਹੁਣ ਆਪਾਂ ਬਾਬਾ ਫਰੀਦ ਚੱਲ ਗਏ।
ਹਾਂਜੀ, ਆਪਾਂ ਚੱਲਦੇ ਹਾਂ ਹੁਣ ਬਾਬਾ ਫਰੀਦ। ਮੂੰਗੀ ਦੇ ਦਰਸ਼ਨ ਕਰ ਲਿਆ ਤੁਸੀਂ ਤੇ ਅੰਗੂਰ ਵੀ ਖਾ ਲਏ ਹੋਣੇ ਆ।
ਇੱਥੋਂ ਆਪਾਂ ਫਰੀਦਕੋਟ ਤੋਂ ਸਿੱਧੇ ਫਿਰ ਕੋਟਕਪੂਰੇ ਚੱਲਾਂਗੇ।
ਹਾਂਜੀ,
ਠੀਕ ਹੈ ਜੀ, ਮਿਲਦੇ ਹੁਣ ਤੁਹਾਨੂੰ ਬਾਬਾ ਫਰੀਦ।
ਦਰਸ਼ਨ ਕਰਾਉਣੇ ਆ ਬਾਬਾ ਫਰੀਦ ਹੁਣ।
ਕੁਰਬਾਨ ਜਾਈ ਉਸ ਵੇਲਾ ਸੁਹਾਵਾ, ਜਿਤ ਤੁਮਰੇ ਦੁਆਰੇ ਆਇਆ। ਕੁਰਬਾਨ ਜਾਈ ਉਸ ਵੇਲਾ ਸੁਹਾਵਾ, ਜਿਤ ਤੁਮਰੇ ਦੁਆਰੇ ਆਇਆ। ਨਾਨਕ ਕੋ ਪ੍ਰਭ ਭਏ ਕਿਰਪਾਲਾ, ਸਤਿਗੁਰ ਪੂਰਾ ਪਾਇਆ। ਨਾਨਕ ਕੋ ਪ੍ਰਭ ਭਏ ਕਿਰਪਾਲਾ, ਸਤਿਗੁਰ ਪੂਰਾ ਪਾਇਆ, ਸਤਿਗੁਰ ਪੂਰਾ ਪਾਇਆ, ਸਤਿਗੁਰ ਪੂਰਾ ਪਾਇਆ।
ਸਤਿਗੁਰ ਪੂਰਾ ਪਾਇਆ।
ਸਤਿਗੁਰ ਪੂਰਾ ਪਾਇਆ। ਮੁਕਤ ਭੁਗਤ ਜੁਗਤ ਤੇਰੀ ਸੇਵਾ, ਜਿਸ ਤੂੰ ਆਪ ਕਰਾਏ। ਮੁਕਤ ਭੁਗਤ ਜੁਗਤ ਤੇਰੀ ਸੇਵਾ, ਜਿਸ ਤੂੰ ਆਪ ਕਰਾਏ। ਕਹਾਂ ਬੈਕੁੰਠ ਜਹ ਕੀਰਤਨ ਤੇਰਾ।
ਕਹਾਂ ਬੈਕੁੰਠ ਜਹ ਕੀਰਤਨ ਤੇਰਾ।
ਤਹਾਂ ਬੈਕੁੰਠ ਜਹ ਕੀਰਤਨ ਤੇਰਾ।
ਤਹਾਂ ਬੈਕੁੰਠ ਜਹ ਕੀਰਤਨ ਤੇਰਾ।
ਤੂੰ ਆਪੇ ਸਰਧਾ ਲਾਏ, ਤੂੰ ਆਪੇ ਸਰਧਾ ਲਾਏ। ਮੁਕਤ ਭੁਗਤ ਜੁਗਤ ਤੇਰੀ ਸੇਵਾ, ਜਿਸ ਤੂੰ ਆਪ ਕਰਾਏ।
ਜਿਸ ਤੂੰ ਆਪ ਕਰਾਏ।
ਮੁਕਤ।